ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰ ਕਹਾਵੇ, ਗੁਰੂ ਕੀ ਨਗਰੀ ਅੰਮ੍ਰਿਤਸਰ ਦੀ ਬਾਣੀ। ਚੌਥੀ ਪਾਤਸ਼ਾਹੀ Sri Guru Ramdas Ji ਦੇ ਪ੍ਰਕਾਸ਼ ਪੁਰਬ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਅੱਜ ਅਸੀਂ ਸ਼੍ਰੀ ਹਰਮੰਦਰ ਸਾਹਿਬ ਪਹੁੰਚੇ ਹਾਂ ਔਰ ਅਸੀਂ ਤੁਹਾਨੂੰ ਇੱਥੋਂ ਦੀਆਂ ਲਾਈਵ ਤਸਵੀਰਾਂ ਵੀ ਦਿਖਾਵਾਂਗੇ ਤੇ ਨਾਲ ਗੱਲਬਾਤ ਵੀ ਕਰਾਂਗੇ। ਹਾਂਜੀ ਮੈਮ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ।
ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਕਿ ਅੱਜ ਤੁਸੀਂ ਦਰਬਾਰ ਸਾਹਿਬ ਪਹੁੰਚੇ ਹੋ?
ਜੀ ਹਾਂਜੀ ਵੀਰ ਜੀ, ਅ, ਦਰਬਾਰ ਸਾਹਿਬ ਬੱਚਿਆਂ ਨੂੰ ਲੈ ਕੇ ਆਏ ਆ ਅਸੀਂ ਗੁਰਪੁਰਬ ਤੇ, ਗੁਰੂ ਰਾਮਦਾਸ ਜੀ ਦੇ ਗੁਰਪੁਰਬ ਤੇ, ਤੇ ਇੱਥੇ ਆ ਕੇ ਬਹੁਤ ਵਧੀਆ ਲੱਗਾ।
ਔਰ ਕਿਸ ਕਿਸ ਤਰ੍ਹਾਂ ਦੇ ਪ੍ਰਬੰਧ ਕਿਸ ਤਰ੍ਹਾਂ ਦੇ ਨੇ ਇੱਥੇ?
ਸੰਗਤ ਪ੍ਰਬੰਧ ਵੀ ਬਹੁਤ ਵਧੀਆ ਆ। ਲੰਗਰ ਥਾਂ ਥਾਂ ਤੇ ਲੱਗੇ ਹੋਏ ਆ, ਕਿਤੇ ਜਲੇਬ ਦੇ ਲੰਗਰ ਲੱਗੇ ਆ, ਕਿਤੇ ਛੋਲੇ ਭਟੂਰੇ ਲੱਗੇ ਆ, ਅ, ਕਿਤੇ ਬਰਗਰ ਲੱਗੇ ਆ, ਸਾਰੇ ਤਰ੍ਹਾਂ ਦੇ ਲੰਗਰ ਲੱਗੇ ਆ ਤੇ ਛਬੀਲਾਂ ਵੀ ਲੱਗੀਆਂ ਹੋਈਆਂ, ਕਿਤੇ ਕੌਫੀ ਲੱਗੀ ਆ, ਕਿਤੇ ਦੁੱਧ ਦੇ ਲੰਗਰ ਲੱਗੇ ਹੋਏ ਆ ਤੇ ਬਹੁਤ ਵਧੀਆ ਕਿਤੇ ਅ, ਹਰ ਇੱਕ ਜਗ੍ਹਾ ਤੇ ਲੰਗਰ ਲੱਗੇ ਹੋਏ ਆ।
ਔਰ ਸਿਕਿਉਰਿਟੀ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਇੱਥੇ?
ਸਿਕਿਉਰਿਟੀ ਵੀ ਸਾਰੇ ਪਾਸੇ ਖੜੇ ਹੋਏ ਆ, ਅ, ਸਿੰਘ ਸਾਹਿਬ ਅ, ਸੇਵਾਦਾਰ ਖੜੇ ਆ ਸਾਰੇ ਪਾਸੇ ਤੇ ਸਿਕਿਉਰਿਟੀ ਵੀ ਵਧੀਆ, ਕੈਮਰੇ ਲੱਗੇ ਹੋਏ ਆ ਸਾਰੇ ਪਾਸੇ ਤੇ ਸਿਕਿਉਰਿਟੀ ਵੀ ਠੀਕ ਆ।
ਔਰ ਤੁਸੀਂ ਲੋਕਲ ਹੋ ਕਿ ਆਊਟ ਆਫ ਸਿਟੀ ਹੋ?
ਅ, ਜੀ ਅਸੀਂ ਬਟਾਲੇ ਤੋਂ ਆਏ ਹੋਏ ਆ।
ਹਰ ਸਾਲ ਇੱਥੇ ਆਉਂਦੇ ਹੋ?
ਹਾਂਜੀ, ਹਰ ਸਾਲ ਆਈਦਾ, ਬੱਚਿਆਂ ਨੂੰ ਲੈ ਕੇ ਹਰ ਸਾਲ ਆਉਂਦੇ ਆ।
ਔਰ ਕੁਝ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਇੱਥੋਂ ਦਾ ਮਾਹੌਲ ਦੇਖ ਕੇ ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ ਬਿਲਕੁਲ, ਸੰਗਤ ਨੂੰ ਸਾਰਿਆਂ ਨੂੰ ਜਿਹੜੇ ਨਹੀਂ ਆਏ ਘਰ ਬੈਠੇ ਦੇਖਦੇ ਆ, ਉਹਨਾਂ ਨੂੰ ਵੀ ਸੰਗਤ ਨੂੰ ਅਪੀਲ ਆ ਕਿ ਦਰਸ਼ਨ ਕਰੋ ਆ ਕੇ, ਗੁਰੂ ਰਾਮਦਾਸ ਜੀ ਦੇ ਦਰ ਤੇ ਆਓ, ਸਾਰੇ ਆਪਣੇ ਬੱਚਿਆਂ ਨੂੰ ਲੈ ਕੇ ਆਓ। ਇਹ ਰਾਤ ਜਿਹੜੀ ਆ ਇੱਥੇ ਆ ਕੇ ਬਿਤਾਓ, ਦੇਖੋ ਆ ਕੇ ਗੁਰਪੁਰਬ ਕਿੱਦਾਂ ਸੰਗਤ ਮਨਾਉਂਦੀ ਪਈ ਆ, ਕਿੱਦਾਂ ਸਾਡੇ ਇੱਥੇ ਦੀਪਮਾਲਾ ਹੋਈ ਆ ਤੇ ਰਾਤ ਨੂੰ ਆਤਿਸ਼ਬਾਜ਼ੀ ਹੋਣੀ ਆ, ਆ ਕੇ ਦੇਖੋ ਸਾਰੇ।
ਤੇ ਪਰਮਾਤਮਾ ਦਾ ਨਾਮ ਲਓ ਆ ਕੇ।
ਇਸ ਤਰ੍ਹਾਂ ਕਿ ਅੱਜ ਪ੍ਰਕਾਸ਼ ਪੁਰਬ ਹੈ, ਕਿਵੇਂ ਦੇਖਦੇ ਹੋ?
ਹਾਂਜੀ, ਅੱਜ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਪੁਰਬ ਹੈ। ਅਸੀਂ ਇੱਥੇ ਆਏ ਹਾਂ। ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਬਹੁਤ ਦੂਰੋਂ ਦੂਰੋਂ ਇੱਥੇ ਸੰਗਤ ਆਈ ਹੋਈ ਹੈ। ਦੇਖੋ ਤੁਸੀਂ ਕਿੰਨਾ ਰਸ਼ ਪਿਆ, ਪਰ ਇਹਨਾਂ ਦੀ ਸਿਕਿਉਰਿਟੀ, ਇਹਨਾਂ ਦੀ ਇੱਥੋਂ ਦੀ ਖਾਣ ਪੀਣ ਦੀ ਦੇਖ ਕੇ, ਲੰਗਰ ਦੀ ਸੇਵਾ ਭਾਵਨਾ ਦੇਖ ਕੇ ਅਸੀਂ ਇੰਨੇ ਇੰਪ੍ਰੈਸ ਹੋਏ ਹਾਂ ਵੀ ਤੁਸੀਂ ਇੱਥੇ ਤੁਸੀਂ ਦੇਖ ਸਕਦੇ ਹੋ ਵੀ ਸਮ- ਸੰਗਤ ਦੇ ਵਿੱਚ ਕਿੰਨਾ ਜ਼ਿਆਦਾ ਉਤਸ਼ਾਹ ਹੈਗਾ, ਵੀ ਬਾਬਾ ਜੀ ਨੂੰ ਲੈ ਕੇ ਵੀ ਉਤਸ਼ਾਹ ਹੈਗਾ। ਉਸ ਤਰ੍ਹਾਂ ਵੀ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਹਰ ਇੱਕ ਦੇ ਮਨ ਵਿੱਚ ਕਿੰਨੇ ਹਰ ਇੱਕ ਦੇ ਮਨ ਵਿੱਚ ਕਿੰਨੇ ਚਾਅ, ਕਿੰਨੇ ਉਸ- ਉল্ਲਾਸ ਲੈ ਕੇ ਹਰ ਹਰ ਕੋਈ ਆਇਆ ਹੋਇਆ ਹੈ ਇੱਥੇ। ਅਸੀਂ ਉਹ ਦੇਖ ਕੇ ਅਸੀਂ ਬੜਾ ਅੱਛਾ ਫੀਲ ਕਰ ਰਹੇ ਹਾਂ ਵੀ ਅਸੀਂ ਬੜਾ ਆਪਣੇ ਨੂੰ ਬਲੈਸ ਮਹਿਸੂਸ ਕਰਦੇ ਹਾਂ ਵੀ ਅਸੀਂ ਅੰਮ੍ਰਿਤਸਰ ਸਿਟੀ ਦੇ ਇੱਥੋਂ ਦੇ ਰਹਿ- ਅ, ਰਹਿਣ ਵਾਲੇ ਹੈਗੇ ਹਾਂ, ਇੱਥੋਂ ਦੇ ਵਾਸੀ ਹੈਗੇ ਹਾਂ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਨਾਮ ਭਾਈ ਸੁਖਜੀਤ ਸਿੰਘ ਜੀ ਖਾਲਸਾ, ਦਾਸ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਰਹਿਣ ਵਾਲਾ ਹੈ। ਇਹ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਹਰ ਗੁਰੂ ਰਾਮ ਹਰ ਸਾਲ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਗੁਰਪੁਰਬ ਹੁੰਦਾ ਹੈ ਤੇ ਗੁਰੂ ਰਾਮਦਾਸ ਜੀ ਦੇ ਘਰ ਹਾਜ਼ਰੀ ਭਰੀਦੀ ਹੈ।
ਪਰ ਬਾਬਾ ਜੀ, ਅੱਜ ਦੇ ਦਿਹਾੜੇ ਨੂੰ ਦੇਖਦੇ ਹੋ, ਕਿਵੇਂ ਦੇਖਦੇ ਹੋ?
ਬਹੁਤ ਗੁਰੂ ਸਾਹਿਬ ਦੀ ਕਿਰਪਾ ਨਾਲ ਭਾਰੀ ਇਕੱਠ ਦੇਖਣ ਨੂੰ ਮਿਲਦਾ ਸੰਗਤ ਵਿੱਚ, ਕਿਉਂਕਿ ਸਵੇਰ ਤੋਂ ਹੀ ਸੰਗਤਾਂ ਕੁਝ ਅੱਠ ਵਜੇ ਨਾਲ ਲੱਗੀਆਂ ਨੇ, ਕੁਝ ਅੰਮ੍ਰਿਤ ਵੇਲੇ ਤੋਂ ਲੱਗੀਆਂ ਨੇ, ਕਿਉਂਕਿ ਪੰਜ ਪੰਜ ਛੇ ਛੇ ਘੰਟੇ ਲੱਗ ਜਾਂਦੇ ਨੇ। ਜੇ ਆਪਾਂ ਨੋਟ ਕਰੀਏ ਕ- ਪਰਕਰਮਾ ਦੇ ਵਿੱਚ ਜਾ ਕੇ, ਜਿੱਥੇ ਗੁਰੂ ਸਾਹਿਬ ਜੀ ਦਾ ਹੁਕਮਨਾਮਾ ਸਾਹਿਬ ਲਈਦਾ, ਉੱਥੋਂ ਤੋਂ ਸੰਗਤ ਸ਼ੁਰੂਆਤ ਹੁੰਦੀ ਹੈ, ਫਿਰ ਅੰਦਰ ਸੰਗਤ ਦਰਸ਼ਨੀ ਡਿਉਢੀ ਐਗਜ਼ਿਟ ਹੁੰਦੀ ਹੈ।
ਔਰ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਇੱਥੇ ਗੁ- ਗੁਰਦੁਆਰਾ ਸਾਹਿਬ ਦੇ ਵਿੱਚ?
ਬਹੁਤ ਵਧੀਆ ਫੈ ਫੈਸਿਲਿਟੀਜ਼ ਸੰਗਤ ਨੂੰ ਮਿਲੀ ਗਈ ਹੈ। ਲੰਗਰ ਦਾ ਪ੍ਰਬੰਧ ਬਹੁਤ ਵਧੀਆ ਐਸ ਜੀ ਪੀ ਸੀ ਵੱਲੋਂ, ਔਰ ਜੋ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਸੰਗਤਾਂ ਨੂੰ ਕਿਸ ਚੀਜ਼ ਦੀ ਕਮੀ ਨਹੀਂ ਹੈ। ਬਾਹਰ ਵੀ ਜੇ ਨੋਟ ਕਰੀਏ, ਲੰਗਰ ਲੱਗੇ ਨੇ ਸੰਗਤਾਂ ਵੱਲੋਂ, ਬਹੁਤ ਬਹੁਤ ਤਰ੍ਹਾਂ ਦੇ ਪਕਵਾਨ, ਦੇਸੀ ਘਿਓ ਦੇ ਲੰਗਰ ਲੱਗੇ ਨੇ, ਸੰਗਤਾਂ ਛਕਦੀਆਂ ਨੇ।
ਔਰ ਕਹਿ ਰਹੇ ਨੇ ਕਿ ਬਾਹਰ ਦੇਸ਼ਾਂ ਵਿਦੇਸ਼ਾਂ ਤੋਂ ਇੱਥੇ ਫੁੱਲਾਂ ਦੇ ਨਾਲ ਸਜਾਇਆ ਵੀ ਗਿਆ ਹੈ। ਉਹ ਸਾਰੇ ਪ੍ਰਬੰਧ ਸਾਨੂੰ ਦੱਸੋ ਇਸ ਚੈਨਲ ਦੇ ਮਾਧਿਅਮ ਦੇ।
ਹਾਂਜੀ, ਬਿਲਕੁਲ ਬਿਲਕੁਲ ਜੀ, ਸੌ ਟਨ ਦੇ ਕਰੀਬ ਜੋ ਮਤਲਬ ਕਿ ਦੇਸ਼ਾਂ ਵਿਦੇਸ਼ਾਂ ਤੋਂ ਇੱਥੇ ਫੁੱਲ ਆਏ ਨੇ। ਬਹੁਤ ਡੈਕੋਰੇਸ਼ਨ ਬਹੁਤ ਵਧੀਆ ਹੋਈ ਆ, ਔਰ ਜੋ ਇਹ ਸੇਵਾ ਦਿੱਲੀ ਦੇ ਸ਼ਰਧਾਲੂਆਂ ਨੇ ਸੇਵਾ ਕਰਵਾਈ ਹੈ ਕਿ ਹਰ ਸਾਲ ਕਰਦੇ ਨੇ। ਕੁਝ ਕਾਰੀਗਰ ਬੰਬੇ ਤੋਂ ਆਏ ਨੇ, ਕਲਕੱਤਾ ਤੋਂ ਆਏ ਨੇ, ਦਿੱਲੀ ਤੋਂ ਆਏ ਨੇ, ਆਗਰੇ ਤੋਂ ਆਏ ਨੇ। ਉਹ ਹਰ ਸਾਲ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਗੁਰਪੁਰਬ ਤੇ ਜੋ ਇੱਥੇ ਸਜਾਵਟ ਕਰਦੇ ਨੇ।
ਔਰ ਕਿੰਨੀ ਕੁ ਸੰਗਤ ਇੱਥੇ ਆ ਰਹੀ ਹੈ, ਜਾ ਰਹੀ ਹੈ?
ਸੰਗਤਾਂ ਬੇਅੰਤ, ਸੰਗਤਾਂ ਦੀ ਗਿਣਤੀ ਨਹੀਂ ਜਾ ਸਕਦੀ, ਬੇਅੰਤ ਸੰਗਤਾਂ ਆ ਰਹੀਆਂ ਨੇ, ਜਾ ਰਹੀਆਂ ਨੇ।
ਔਰ ਸਿਕਿਉਰਿਟੀ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਇੱਥੇ?
ਸਿਕਿਉਰਿਟੀ ਪੂਰੀ ਟਾਈਟ ਗੁਰੂ ਸਾਹਿਬ ਦੀ ਕਿਰਪਾ ਨਾਲ। ਜੋ ਮ- ਮਤਲਬ ਕਹਿਣ ਦਾ ਭਾਵ ਕਿ ਜੇ ਕੋਈ ਸਿਕਿਉਰਿਟੀ ਦੀ ਗੱਲ ਕਰੀਏ, ਮਹਾਰਾਜ ਦੀ ਕਿਰਪਾ ਨਾਲ ਪੂਰੀ ਸਿਕਿਉਰਿਟੀ ਮਿਲੀ ਹੈ ਜੀ ਇੱਥੇ।
ਔਰ ਕਿਸ ਤਰ੍ਹਾਂ ਦਾ ਇਤਿਹਾਸ, ਕਿਸ ਤਰ੍ਹਾਂ ਦਾ ਇੱਥੇ ਗੁ- ਗੁਰੂ
ਗੁਰੂ ਰਾਮਦਾਸ ਜੀ ਦਾ ਇਤਿਹਾਸ ਜੋ ਕਿ ਚੌਵੀ ਸਤੰਬਰ ਪੰਦਰਾਂ ਸੌ ਚੌਂਤੀ ਈਸਵੀ ਨੂੰ ਚੂਨਾ ਮੰਡੀ ਲਾਹੌਰ ਪਾਕਿਸਤਾਨ ਡਿੱਬੀ ਬਾਜ਼ਾਰ ਕਿਹਾ ਜਾਂਦਾ, ਉੱਥੇ ਹੋਇਆ, ਜਿੱਥੇ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਪ੍ਰਕਾਸ਼ ਹੋਇਆ। ਉੱਥੇ ਗੁਰੂ ਰਾਮਦਾਸ ਜੀ ਦਾ ਜਨਮ ਹੋਇਆ। ਇੱਥੇ ਗੁਰੂ ਰਾਮਦਾਸ ਜੀ ਦੇ ਘਰ ਗੁਰੂ ਸਾਹਿਬ ਦੀ ਕਿਰਪਾ ਨਾਲ ਬਹਿਨ ਸੰਗਤਾਂ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰ ਰਹੀਆਂ ਨੇ ਔਰ ਦਰਸ਼ਨ ਇਸ਼ਨਾਨ ਕਰ ਰਹੀਆਂ ਨੇ।
ਔਰ ਬਾਬਾ ਜੀ, ਜਿਸ ਤਰ੍ਹਾਂ ਤੁਸੀਂ ਇੱਕ- ਇੱਕ ਕਵਿਤਾ ਵਿੱਚ ਵੀ ਪਹਿਲਾਂ ਵੀ ਬਿਆਨ ਕੀਤਾ ਸੀ ਪਿਛਲੇ ਸਾਲ ਜਦੋਂ ਤੁਹਾਡੀ ਕਵਰੇਜ ਕੀਤੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਬਿਲਕੁਲ ਜੀ। ਗੁਰੂ ਰਾਮਦਾਸ ਜੀ ਦੀ ਸਿਫਤ 'ਚ ਆਪ ਜੀ ਨੂੰ ਮੈਂ ਕਵਿਤਾ ਦੇ ਦੋ ਤਿੰਨ ਟੱਪੇ ਸੁਣਾਵਾਂਗਾ, ਆਪ ਜੀ ਸਰਵਣ ਕਰਨਾ ਜੀ। ਨਾਨਕ ਗੁਰੂ ਦੀ ਜੋਤ ਚੌਥੇ ਗੁਰੂ ਰਾਮਦਾਸ, ਹੋਵਨ ਨਾ ਆਪ ਜੀ ਦੀ ਉਸਤਤ ਬਿਆਨ ਹੈ।
ਨੈਣਾ ਵਾਲੀ ਮਸਤੀ 'ਚ ਨਿਮਰਤਾ ਨਜ਼ਰ ਆਵੇ, ਪਰ ਉਪਕਾਰਾਂ ਵੱਲ ਸਦਾ ਹੀ ਧਿਆਨ ਹੈ। ਅੰਮ੍ਰਿਤਸਰ ਜਿਹੜਾ ਨਗਰ ਵਸਾਇਆ ਤੁਸਾਂ, ਦੁਨੀਆ ਦੇ ਨਕਸ਼ੇ ਚੋਂ, ਦੁਨੀਆ ਦੇ ਨਕਸ਼ੇ ਚੋਂ ਉੱਚੀ ਉਹਦੀ ਸ਼ਾਨ ਹੈ। ਆਖੇ ਸੁਖ ਜੀ ਤੇ ਉਹਦੀ ਹਰ ਆਸ ਪੂਰੀ ਹੋਵੇ, ਚੱਲ ਕੇ ਜੋ ਦਰ ਤੇਰੇ ਹੁੰਦਾ ਇਨਸਾਨ ਹੈ। ਜਿਹੜਾ ਵੀ ਗੁਰੂ ਰਾਮਦਾਸ ਜੀ ਦੇ ਘਰ ਚੱਲ ਕੇ ਆਉਂਦਾ ਏ, ਉਹਦੀਆਂ ਹਰ ਮਨੋਕਾਮਨਾ ਪੂਰੀਆਂ ਹੋ ਜਾਂਦੀਆਂ ਨੇ। ਸੰਗਤ ਜੀ,
ਬਾਬਾ ਜੀ, ਜਿਸ ਤਰ੍ਹਾਂ ਕਿ ਤੁਸੀਂ ਦੇਖਿਆ ਪੂਰਾ ਪੰਜਾਬ ਨਸ਼ੇ ਦੀ ਲੜ ਲੱਗਾ ਹੈ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹੋ ਬੇਨਤੀ ਕਰਦਾ ਹਾਂ ਜੋ ਕਿ ਸਾਡੇ ਆਉਣ ਵਾਲੀ ਨਵੀਂ ਜਨਰੇਸ਼ਨ ਹੈ, ਨਸ਼ਿਆਂ ਤੋਂ ਨਸ਼ਿਆਂ ਦੇ ਵਿੱਚ ਪਈ ਆ, ਉਹ ਆਪਸ 'ਚ ਨਸ਼ਿਆਂ ਦੇ ਵਿੱਚ ਟੀਕੇ ਲਗਾ ਕੇ, ਕਈ ਤਰ੍ਹਾਂ ਦੇ ਨਸ਼ੇ ਹੁੰਦੇ ਨੇ ਸੰਗਤ ਜੀ, ਉਹ ਨਸ਼ਾ ਕਰਕੇ ਆਪਣੀ ਜ਼ਿੰਦਗੀ ਬਰਬਾਦ ਕਰ ਰਹੇ ਨੇ ਅਤੇ ਕਈ ਸ਼ਰਾਬ ਦਾ ਨਸ਼ਾ ਕਰਦੇ ਨੇ, ਕਈ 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 ਤਰ੍ਹਾਂ ਦੇ ਕਿਸਮਾਂ ਦੇ ਨਸ਼ਾ ਹੁੰਦੇ ਨੇ। ਸੋ ਨੌਜਵਾਨਾਂ ਨੂੰ ਇਹੋ ਕਿ ਨਸ਼ਾ ਨਾ ਕਰੋ ਅਤੇ ਮੋੜ ਵਾਪਸ ਆਪਣੇ ਘਰ ਆ ਜਾਓ। ਗੁਰੂ ਸਾਹਿਬ ਦੀ ਕਿਰਪਾ ਨਾਲ ਅਨੰਦਪੁਰ ਸਾਹਿਬ ਆ ਜਾ ਕੇ ਗੁਰੂ ਸਾਹਿਬ ਦੀ ਕਿਰਪਾ ਅੰਮ੍ਰਿਤ ਸੰਚਾਰ ਅੰਮ੍ਰਿਤ ਛਕੋ, ਗੁਰੂ ਸਾਹਿਬ ਦਾ ਪੰਜਾਂ ਪਿਆਰਿਆਂ ਦੇ ਅਗਵਾਈ ਹੇਠ ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ।
ਆਓ ਸਾਡੇ ਨਾਲ ਅੱਜ ਏਡੀਸੀਪੀ ਹਰਜੀਤ ਸਿੰਘ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਭਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਭਾਜੀ, ਕਿਸ ਤਰ੍ਹਾਂ ਦੇ ਪ੍ਰਬੰਧ ਨੇ ਅੱਜ ਤੁਹਾਡੇ ਵੱਲੋਂ?
ਸਾਡੇ ਵੱਲੋਂ ਜਦੋਂ ਗੁਰੂ ਰਾਮਦਾਸ ਜੀ ਦਾ ਗੁਰਪੁਰਬ ਦਿਹਾੜਾ, ਅ, ਪੂਰੇ ਪ੍ਰਬੰਧ ਕੀਤੇ। ਅੰਦਰ ਅਸੀਂ ਜਿਹੜੇ ਆ, ਅ, ਸਾਡੀ ਸਿਵਲ ਦੇ ਵਿੱਚ ਫੋਰਸ ਲੱਗੀ, ਕਾਫੀ ਲਾਈ ਆ। ਬਾਹਰ ਦੇ ਵਿੱਚ ਸਾਡੀ ਜਿਹੜੀ ਯੂਨੀਫਾਰਮ ਦੇ ਵਿੱਚ ਆ, ਪੈਟਰੋਲਿੰਗ ਵੀ ਲਾਈਆਂ ਨੇ। ਟ੍ਰੈਫਿਕ ਦੇ ਮੁਲਾਜ਼ਮ ਜਿਹੜੇ ਅਲੱਗ-ਅਲੱਗ ਲੱਗੇ ਆ। ਪਿੱਛੇ ਜਿਹੜੀਆਂ ਜਿਹੜੀਆਂ ਵੱਡੀਆਂ ਗੱਡੀਆਂ, ਵਹੀਕਲ ਗੱਡੀਆਂ, ਉਹ ਪਾਰਕਿੰਗ ਦੇ ਵਿੱਚ ਜਿਹੜੀਆਂ ਉਹਨਾਂ ਨੂੰ ਡਾਇਵਰਟ ਕਰੀਦਾ ਤੇ ਬਹੁਤ ਵਧੀਆ ਸਾਡਾ ਚੱਲ ਰਿਹਾ। ਪੈਟਰੋਲਿੰਗ ਵੀ ਲੱਗੀਆਂ ਨੇ, ਰਸ਼ ਕਾਫੀ ਆ, ਲੇਕਿਨ ਸਾਰਾ ਬਹੁਤ ਵਧੀਆ ਪੀਸਫੁਲ ਚੱਲ ਰਿਹਾ।
ਪਰ ਸਰ, ਜਿਸ ਤਰ੍ਹਾਂ ਕਿ ਪਹਿਲਾਂ ਕਾਫੀ ਬੇਅਦਬੀ ਹੋ ਚੁੱਕੀ ਹੈ ਗੁਰਦੁਆਰਾ ਸਾਹਿਬ ਦੇ ਵਿੱਚ, ਕੀ ਇੱਥੇ ਸੀਸੀਟੀ ਕੈਮਰਿਆਂ ਦੇ ਕਾਫੀ ਗਿਣਤੀ ਮਾਤਰਾ ਦੇ ਵਿੱਚ ਲੱਗੇ ਹੋਏ ਨੇ?
ਕੈਮਰੇ ਇੱਥੇ ਬਹੁਤ ਹੀ ਵੱਡੀ ਪੱਧਰ ਤੇ ਲੱਗੇ ਆ। ਕੋਈ ਐਸ ਕੋਈ ਅੰਦਰ ਗੋਲਡਨ ਟੈਂਪਲ ਦਾ ਕੋਈ ਇੱਕ ਇੰਚ ਵੀ ਜਿਹੜੀ ਆ ਕੈਮਰੇ ਤੋਂ ਬਾਹਰ ਨਹੀਂ ਹੈਗੀ। ਸੀਸੀਟੀਵੀ ਕੈਮਰੇ ਉੱਥੇ ਵੀ ਸਾਡੇ ਬੰਦੇ ਲੱਗੇ ਆ, ਉੱਥੇ ਵੀ ਜਿਹੜੇ ਆ ਉਹਨੂੰ ਵਾਚਦੇ ਆ।
ਉਹ ਕਿਸ ਤਰ੍ਹਾਂ ਦੇ ਇੱਥੇ ਪ੍ਰਬੰਧ ਨੇ, ਜਿਸ ਤਰ੍ਹਾਂ ਫਾਇਰ ਬ੍ਰਿਗੇਡ ਨੂੰ ਦੇਖਦੇ ਹੋਏ, ਐਂਬੂਲੈਂਸ ਨੂੰ ਦੇਖਦੇ ਹੋਏ,
ਸਾਰਾ ਕੁਝ, ਐਂਬੂਲੈਂਸ ਵੀ ਖੜੀ ਆ, ਫਾਇਰ ਬ੍ਰਿਗੇਡ ਵੀ ਖੜੀ ਆ, ਸਾਰੇ ਪ੍ਰਬੰਧ ਕੀਤੇ ਗਏ ਆ।
ਉਹ ਕਿੰਨੀ ਕੁ ਫੋਰਸ ਜਿਹੜੀ ਤੈਨਾਤ ਹੈ ਗਿਣਤੀ ਦੇ ਵਿੱਚ?
ਫੋਰਸ ਤਕਰੀਬਨ ਅੰਦਰ ਸਾਡੇ ਤਕਰੀਬਨ ਅੱਸੀ ਕੁ ਬੰਦੇ ਅੰਦਰ ਤ- ਤੈਨਾਤ ਆ ਤੇ ਇੰਨੇ ਹੀ ਬੰਦੇ ਬਾਹਰ ਫੋਰਸ ਦੇ ਤੈਨਾਤ ਆ ਯੂਨੀਫਾਰਮ ਵਾਲੇ।
ਕਿਹੜੇ ਕਿਹੜੇ ਡਿਪਾਰਟਮੈਂਟ ਕਿਹੜੇ ਕਿਹੜੇ ਨੇ ਤੁਹਾਡੇ? ਪੰਜਾਬ ਪੁਲਿਸ ਤੋਂ ਲੈ ਕੇ ਸੀ ਪੀ ਆਰ ਐਫ ਕਿਹੜੇ ਕਿਹੜੇ ਨੇ?
ਨਾ ਨਾ, ਸਾਡੀ ਟੋਟਲ ਪੰਜਾਬ ਪੁਲਿਸ ਹੀ ਆ।
ਟੋਟਲ ਪੰਜਾਬ ਪੁਲਿਸ।
ਹਾਂ ਹਾਂ, ਡਿਸਟ੍ਰਿਕਟ ਪੁਲਿਸ ਹੈ ਸਾਰੀ।
ਅਸੀਂ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲਾਈਵ ਤਸਵੀਰਾਂ ਵੀ ਦਿਖਾਈਆਂ ਤੇ ਨਾਲ ਸੰਗਤ ਦੇ ਨਾਲ ਗੱਲਬਾਤ ਵੀ ਕੀਤੀ ਹੈ। ਕੈਮਰਾਮੈਨ ਤਰੁਣ ਦੇ ਨਾਲ ਰਿਪੋਰਟਰ ਗੌਰਵ ਕੁਮਾਰ, ਅੰਮ੍ਰਿਤਸਰ।